ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ ਜੀ। ਤੂੰ ਪਛਾੜੀ ਕਰ ਕਰਕੇ ਸਤਿ ਸ੍ਰੀ ਅਕਾਲ ਬੁਲਾਉਣ ਡਈ ਆ।
ਹੈਂ?
ਪਛਾੜੀ ਕਰ ਕਰਕੇ ਸਤਿ ਸ੍ਰੀ ਅਕਾਲ ਬੁਲਾਉਣ ਡਈ ਆ।
ਕੀ ਕਰਾਂ, ਬਹੁਤ ਕੰਮ ਆ ਅੱਜ, ਕੰਮ ਬਹੁਤ ਆ, ਸਮਝ ਨਹੀਂ ਆਉਂਦੀ ਕਿਹੜਾ ਕੰਮ ਕਰਾਂ ਤੇ ਕਿਹੜਾ।
ਕੰਮ ਜ਼ਿਆਦਾ? ਅੱਛਾ।
ਤੇ ਆਂਟੀ ਆ ਕੇ ਥੋੜਾ ਕੰਮ ਮੇਰਾ ਹੌਲਾ ਹੋ ਗਿਆ।
ਕੀ ਆਂਦੇ ਹੁੰਦੇ, ਹੈਲਪ ਮੀ?
ਮੈਨੂੰ ਹਾਂ, ਹੈਲਪ ਮੀ।
ਆਹ ਤਾਂ ਰਾਣੋ ਨੇ ਕਰਤੀ।
ਟੈਨਸ਼ਨ ਇੰਨੀ ਪਈ ਨਾ ਸਵੇਰੇ ਮੈਨੂੰ ਵੀ ਇੱਕ ਕੱਲ ਮੀਂਹ ਨੇ ਕੰਮ ਖਰਾਬ ਕਰਤਾ, ਅੱਧਾ ਵੀਡੀਓ ਕੱਲ ਬਣਨੀ ਆ ਸੀ।
ਹੂੰ। ਬੜਾ ਕੰਮ ਖਰਾਬ ਹੋਇਆ, ਸਾਰਾ ਦਿਨ ਹੀ ਖਰਾਬ ਹੋਇਆ ਕਿ।
ਹਨਾ, ਚਲੋ ਮਹਾਰਾਜ ਤੇ ਕੁਛ ਵੀ ਨਹੀਂ ਖਰਾਬ ਕਰਦੇ, ਮਹਾਰਾਜ ਤੇ ਵਧੀਆ ਵਧੀਆ ਹੀ ਕਰਦੇ ਆ। ਤੇ ਪਰ ਇੱਕ ਮੀਂਹ ਨਾਲ ਸਾਰਾ ਦਿਨ ਖਰਾਬ ਹੋਇਆ ਕੱਲ, ਤੇ ਕੱਪੜੇ ਵੀ ਨਹੀਂ ਧੁੱਪੇ, ਕੱਪੜੇ ਵੀ ਮੇਰਾ ਢੇਰ
ਹਾਂ। ਹੂੰ।
ਬੱਤੀ ਵੀ ਨਹੀਂ ਨਾ ਆਈ।
ਲੱਗਾ ਵਾ।
ਬੱਤੀ ਬੰਦ।
ਤੇ ਥਾਂ ਮੇਰਾ ਹੁੰਜਣ ਵਾਲਾ ਪਿਆ ਸੀ, ਉਧਰੋਂ ਰਾਜਵਿੰਦਰ ਦੇ ਸੀਨ ਦੋ ਚਾਰ ਉਹ ਕੀਤੇ ਤੇ ਫਟਾਫਟ ਥਾਂ ਹੁੰਜਿਆ।
ਹੂੰ।
ਤੇ ਉਹਨੇ ਚੁਣੌਤੀ ਮੈਂ ਕਿਹਾ ਕਿਹੜੇ ਵੇਲੇ ਮੈਂ ਸਬਜ਼ੀ ਬਣਾਉ, ਕਿਹੜੇ ਵੇਲੇ ਮੈਂ ਆਟਾ ਗੁੰਨੂ, ਕਿਹੜੇ ਵੇਲੇ ਮੈਂ ਰੋਟੀਆਂ ਪਕਾਊਂ ਤੇ ਕਿਹੜੇ
ਹੂੰ। ਹੂੰ।
ਤੇ ਮੈਂ ਦਵਾ ਦਵਾ ਸਬਜ਼ੀ ਚੀਰ ਕੇ ਤੜਕਾ ਲਾਤਾ।
ਵੇਲੇ ਵਿਆਹ ਜਾਊਂ। ਆਹੋ, ਲਾਗੇ ਫਿਰ ਮੈਂ ਆਟਾ ਗੁੰਨਤਾ ਵਾ।
ਚੰਗਾ ਆ ਕਿ ਹੈਲਪ ਕਰ ਦਿੱਤੀ ਇੱਕ ਨੇ, ਆਟਾ ਗੁੰਨ ਲਿਆ। ਲਿਆਓ ਮੈਂ ਰੋਟੀਆਂ ਪਕਾ ਦਿੰਨੀ ਹੁਣ।
ਹੋਰ ਆਹ
ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਵਿਆਹ ਕਿੱਥੇ ਆ?
ਵਿਆਹ ਆਪਣੇ ਗੁਆਂਢ ਹੀ ਆ ਤੇ ਜਾਣਾ ਜ਼ਰੂਰੀ, ਬੜੀ ਵਾਰੀ ਉਹਨਾਂ ਨੇ ਕਿਹਾ ਵਾ।
ਨਹੀਂ, ਉਹ ਤੇ ਜ਼ਰੂਰੀ ਹੈ ਤੇ ਲੰਗਰ ਪ੍ਰਸ਼ਾਦੇ ਸਬਜ਼ੀਆਂ ਬਣਾ ਕੇ ਖਾ ਕੇ ਤੇ ਵਿਆਹ 'ਚ ਕੀ ਖਾਣਾ?
ਆਂਟੀ ਫਿਰ ਰੋਟੀ ਮੈਂ ਘਰੋਂ ਖਾ ਕੇ ਜਾਣੀ ਆ ਆਪਾਂ ਦੋਵਾਂ ਨੇ, ਤੇ ਪਕੌੜੇ ਜ਼ਿਆਦਾ ਨਹੀਂ ਖਾਣੇ, ਦੋ ਦੋ ਖਾਣੇ ਆ ਬਸ।
ਹੂੰ। ਅੱਛਾ।
ਤੇ ਰੋਟੀ ਆਪਾਂ ਖਾਣੀ ਨਹੀਂ, ਉਹ ਆਪਾਂ ਏਦਾਂ ਆ ਜਾਣਾ।
ਅੱਛਾ, ਠੀਕ ਆ, ਤਾਂਹੀਓ ਘਰੋਂ ਪਕਾ ਕੇ ਤੇ ਖਾ ਕੇ।
ਹਾਂ, ਖਾ ਕੇ।
ਅੱਗੇ ਬੀਬੀ ਕਹਿਣ ਡਈ ਆਂਦੀ ਕਿ ਪਤਾ ਨਹੀਂ ਕੌਣ ਆਂਦੀ, ਮੈਂ ਕਦੀ ਨਹੀਂ ਵਿਆਹ ਤੇ ਗਈ ਤੇ ਨਾ ਮੈਂ ਰੋਟੀ ਖਾਧੀ ਵਿਆਹ ਵਾਲੀ ਕਦੀ, ਬੀਬੀ ਆਖਣ ਡਈ ਆ।
ਮੰਮੀ ਆਂਦੀ ਨਹੀਂ, ਮੰਮੀ ਮਸਾਲਿਆਂ ਵਾਲੀ ਨਹੀਂ ਖਾਧੀ ਜਾਂਦੀ ਆਂਟੀ।
ਆਂਦੇ ਵੀ ਮਸਾਲੇ ਹੁੰਦੇ ਨਾ ਪਏ। ਆਂਦੀ ਮੈਂ ਘਰੋਂ ਖਾ ਕੇ ਜਾਣਾ ਤੇ ਜਦੋਂ ਕਿਸੇ ਨੇ ਆਵਾਜ਼ ਮਾਰਨ ਆਉਣਾ ਵੀ ਤੂੰ ਘਰੋਂ ਰੋਟੀ ਖਾ ਲਈ ਆ ਤੇ ਉੱਥੇ ਜਾ ਕੇ ਕੀ ਖਾਣਾ ਵਾ।
ਹਾਂ,
ਤਾਂ ਆਂਦੀ ਫਿਰ ਮੈਂ ਉੱਥੇ ਜਾ ਕੇ ਕੀ ਖਾਣਾ ਵੀ ਜਦੋਂ ਮੇਰਾ ਸਰੀਰ ਜਿੱਦਾਂ ਦਾ ਹੈਗਾ ਉਹੋ ਜਿਹਾ ਹੀ ਸਿਸਟਮ ਵੇਖਣਾ ਪੈਣਾ।
ਅਸੀਂ ਆਂਟੀ ਸਾਰੇ ਇਦਾਂ ਹੀ ਕਰਦੇ ਆ।
ਹੂੰ ਹੂੰ।
ਨਹੀਂ, ਸਾਡੇ ਕੋਲ ਮਸਾਲਿਆਂ ਵਾਲੀ ਸਬਜ਼ੀਆਂ ਨਹੀਂ ਖਾਧੀਆਂ ਜਾਂਦੀਆਂ ਤੇ ਕੀ ਕਰੀਏ?
ਮੈਂ ਆਪ ਬਿਮਾਰ ਹੋ ਗਈ, ਅਸੀਂ ਖਾ ਖਾ ਕੇ ਪਕੌੜੇ ਕਿੰਨੇ ਵਿਆਹ ਵੇਖੇ ਆ।
ਅੱਜ ਫੇਰ ਫੇਰ ਫੇਰ
ਕੱਲ ਤਿੰਨੀ ਥਾਈਂ ਪ੍ਰੋਗਰਾਮ ਸੀ, ਤਿੰਨੀ ਥਾਈਂ ਗਏ ਆ।
ਮਹਾਰਾਜ ਦੀ ਕਿਰਪਾ ਵਾ, ਜਿੰਨੇ ਸਾਡੇ ਨਾਲ ਆ, ਸਾਰੇ ਪਕੌੜੇ ਖਾ ਖਾ ਬਿਮਾਰ ਹੋਏ ਤੇ ਅਸੀਂ ਤਾਂ ਬਚੇ ਰਹੇ।
ਹੋਏ ਆ।
ਅਸੀਂ ਆਪਣੀਆਂ ਰੋਟੀਆਂ ਲੇੜ ਕੇ ਜਾਣੀਆਂ ਘਰੋਂ, ਉੱਥੋਂ ਖਾਣੇ ਦੋ ਦੋ ਪਕੌੜੇ ਬਸ ਗਿਣਤੀ ਦੇ।
ਖਾ ਕੇ ਤੇ ਫੇਰ ਹੀ ਨਾ ਇਹਨਾਂ ਕੋ। ਹੂੰ।
ਆਂਟੀ ਸਰੀਰ ਡਸਟਬਿਨ ਨਹੀਂ ਹੈਗਾ ਵੀ ਇਹਦੇ 'ਚ ਜੋ ਮਰਜ਼ੀ ਸੁੱਟੀ ਜਾਓ, ਹਨਾ?
ਆਹੋ। ਸੁੱਟੀ ਜਾਓ।
ਇਹ ਗੱਲ ਆ, ਆਪਣਾ ਪਰਹੇਜ਼ ਕਰੋ ਜਿੰਨਾ ਕੀਤਾ ਜਾਂਦਾ।
ਤੇ ਕੱਲ ਤਿੰਨੀ ਥਾਈਂ ਗਈ, ਤਿੰਨਾਂ ਥਾਵਾਂ ਤੋਂ ਨਹੀਂ ਕੁਛ ਵੀ ਖਾਧਾ, ਇਦਾਂ ਪੇਟ ਖਰਾਬ ਜਿੱਦਾਂ ਉਲਟੀਆਂ ਹੋਣੀਆਂ ਇਦਾਂ ਹੋ ਗਿਆ ਤੇ ਕੁਛ ਨਹੀਂ ਰੋਟੀ ਨਹੀਂ ਖਾਧੀ।
ਨਾਲੇ ਨਾ ਇਨਫੈਕਸ਼ਨ ਹੋਣ ਬੜੀ ਡਈ ਆ।
ਇਨਫੈਕਸ਼ਨ ਹੋ ਗਈ ਆ। ਤੇ ਹੁਣ ਮੈਂ ਕਹਿ ਕੇ ਆਈ ਕੁਲਜੀਤ ਨੂੰ, ਮੈਂ ਕਿਹਾ ਮੇਰੀ ਰੋਟੀ ਨਾ ਪਕਾਈ, ਮੈਂ ਆਣ ਕੇ ਦੋ ਰੋਟੀਆਂ ਲਾਉਣੀਆਂ ਜਵਾਰ ਦੀਆਂ ਤੇ ਆਣ ਕੇ ਖਾਣੀਆਂ।
ਹਾਂ, ਹਲਕੀਆਂ ਹੁੰਦੀਆਂ ਨਾਲੇ ਉਹ ਉਹ ਹਲਕੀਆਂ ਖਾਤਾ।
ਆਹੋ, ਤੇ ਨਾਲੇ ਪਰਸ ਕੱਲ ਦਾ ਨਹੀਂ ਕੁਛ ਵੀ ਖਾਧਾ, ਹੁਣ ਪੇਟ ਸਹੀ ਸੀਗਾ।
ਠੀਕ ਠੀਕ ਠੀਕ।
ਹੂੰ।
ਹੁਣ ਇੱਥੇ ਰੋਟੀ ਬਣੀ, ਇੱਥੇ ਖਾ ਜਾ ਚੁੱਪ ਕਰਕੇ ਕੁੱਤੀ
ਮੁੰਡਾ ਮੇਰਾ ਕੱਲ
ਨਹੀਂ ਹੁਣ ਨਹੀਂ ਹੁਣ
ਕਾਤੀ।
ਮੁੰਡਾ ਮੇਰਾ ਅਮਰਤ ਮੇਰਾ ਕਹਿੰਦਾ ਵੀ ਅੱਜ ਖਾ ਲਓ ਜੋ ਖਾਣਾ ਵਾ, ਕੱਲ ਕੱਲ ਤੁਸੀਂ ਪਾਣੀ ਤੇ ਰਹਿਣਾ ਵਾ।
ਮੈਂ ਜਵਾਰ ਦੀ ਖਾਣੀ ਜਾ ਕੇ। ਫੇਰ ਕਿਉਂ?
ਆਂਦਾ ਇੱਕ ਹਫ਼ਤੇ 'ਚ ਇੱਕ ਵਾਰੀ ਫਾਸਟਿੰਗ ਕਰ ਲਿਆ ਕਰੋ, ਤੁਹਾਡਾ ਸਿਸਟਮ ਸਹੀ ਰਿਹਾ ਕਰੂਗਾ।
ਆਹੋ, ਕਹਿੰਦੇ ਉਸ ਤਰ੍ਹਾਂ ਇਹ ਗੱਲ ਬੀਬੀ ਦਾ ਭਤੀਜਾ ਵਾ ਨਾ ਛੱਬਾ ਬੁੱਟਰਾਂ ਵਾਲਾ, ਉਹ ਵੀ ਕਹਿੰਦਾ ਹੁੰਦਾ ਨਾ ਦਾ ਇੱਕ ਹਫ਼ਤੇ ਵਿੱਚ ਇੱਕ ਦਿਨ ਵਰਤ ਰੱਖਣਾ ਚਾਹੀਦਾ ਚਾਹੀਦਾ ਵਾ।
ਹਾਂ, ਨਾ ਅੱਜ ਖਾ ਲਾ ਮੰਮਾ ਜੋ ਵੀ ਖਾਣਾ, ਪਕੌੜੇ ਪਕੌੜੇ ਖਾਏ, ਕੱਲ ਤੈਨੂੰ ਕੁਛ ਨਹੀਂ ਖਾਣ ਦੇਣਾ। ਮੈਂ ਠੀਕ ਪੈਸ
ਤੇ ਕਿੱਥੇ ਵਿਆਹ, ਪੈਲਸ ਵਾ? ਅੱਛਾ ਅੱਛਾ।
ਚੱਲ ਰਾਣੋ, ਹੁਣ ਦੋ ਦੋ ਹੀ ਲਾਵੀਂ ਇਹਨਾਂ ਦੀਆਂ ਫਿਰ, ਕੇ ਜ਼ਿਆਦੀਆਂ ਨਾ ਲਾਵੀਂ।
ਆਹੋ, ਜਿੰਨੀਆਂ ਕਹਿਣਗੇ ਮੈਂ ਤਾਂ ਲਾਈ ਜਾਣੀ ਆ।
ਆਹੋ।
ਮੈਂ ਤਾਂ ਕਿਹਾ ਤੱਤੀਆਂ ਤੱਤੀਆਂ ਤੁਸੀਂ ਵੀ ਖਾਓ, ਸਬਜ਼ੀ ਦਾ ਸਵਾਦ ਵੇਖੋ ਕਿੱਦਾਂ ਦੀ।
ਹੂੰ। ਅਸੀਂ ਰਾਤੀ ਬਣਾਈ ਸ਼ਿਮਲਾ ਮਿਰਚ।
ਅੱਛਾ।
ਕੀ ਧਰੇ ਕੋਈ ਹੁਣ ਧਰਨ ਵੀ ਨੀ ਕੋਈ ਲੱਭਦਾ, ਰੋਜ਼ ਦਿਹਾੜੀ ਸੁੱਕੀਆਂ ਸਬਜ਼ੀਆਂ, ਦਾਲ।
ਸ਼ਿਮਲਾ ਵੈਸੇ ਤਾਂ ਅਮਰਤ ਨੂੰ ਬੜੀ ਪਸੰਦ ਵਾ ਉਹ ਉਹਦਾ।
ਅੱਛਾ, ਸਾਡੇ ਜੋਬਨ ਨੂੰ ਪਸੰਦ ਵਾ।
ਹਾਂ।
ਤੇ ਇਹ ਆ ਨਾ ਵੀ ਜਿੱਦਾਂ ਵਿਆਹ ਵਿੱਚ ਸਾਰੀਆਂ ਸਬਜ਼ੀਆਂ ਖਾ ਚੁੱਕੇ ਆ ਨਾ, ਹੁਣ ਕੋਈ ਸਬਜ਼ੀ ਧਰਨ ਨੂੰ ਵੀ ਨੀ ਜੀ ਕਰਨ ਡਿਆ।
ਹਾਂਜੀ ਹਾਂਜੀ। ਹੁਣ ਤੁਸੀਂ ਖਾਓ ਮਸਰਾਂ ਦੀ ਦਾਲ ਹਲਕੀ ਫੁਲਕੀ।
ਹਲਕੀ ਫੁਲਕੀ, ਸਹੀ ਗੱਲ ਵਾ।
ਤੇ ਨਾਲ ਭੋਰ ਭੋਰ ਖਾਓ ਜਵਾਰ ਦੀਆਂ ਰੋਟੀਆਂ।
ਰਾਤ ਨਹੀਂ, ਰਾਤੀ ਮੈਂ ਮੂੰਗੀ ਮਸਰਾਂ ਦੀ ਦਾਲ ਤੇ ਨਾਲ ਚਾਰੀ ਮਿਰਚ ਲਈ, ਨਾਲ ਚਾਰ ਲਿਆ, ਬੜੇ ਸਵਾਦ ਲੱਗਦਾ।
ਰੋਟੀਆਂ। ਹੂੰ। ਮੈਂ ਨਾ ਕੱਲ ਤੁਹਾਡਾ ਵੇਖਣ ਡਈ ਸੀ ਵੀਡੀਓ, ਜਿਹੜੀ ਤੁਸੀਂ ਕਹਿਣ ਡਏ ਸੀ ਵੀ ਮਸਰਾਂ ਦੀ ਦਾਲ ਸਬੂਤਿਆਂ ਦੀ ਤੇ ਵਿੱਚ ਥੋੜੀ ਜਿਹੀ ਚਣਿਆਂ ਦੀ ਤੇ ਨਾਲ ਨਾਰਦਾਣੇ ਦੀ ਚਟਣੀ, ਤੇ ਮਾਂ ਜੀ ਮੇਰੇ ਮੂੰਹ 'ਚ ਪਾਣੀ ਆ ਗਿਆ।
ਹਾਂ।
ਨਹੀਂ ਭੈਣ ਜੀ, ਮੈਂ ਬਣਾਉਂਦੀ ਹੁੰਦੀ ਆ, ਮੈਂ ਨਾ ਚੌਲ ਮਾਣੀ ਚੌਲ ਬਣਾਉਂਦੀ ਹੁੰਦੀ ਆ ਗਰਮੀਆਂ ਨੂੰ, ਇਹੋ ਜਿਹੀਆਂ ਚੀਜ਼ਾਂ।
ਗਰਮੀਆਂ ਨੂੰ ਕੀ, ਮੈਂ ਤਾਂ ਹੁਣ ਅੱਜ ਧਰਨ ਨੂੰ ਫਿਰਨ ਡਈ ਵੀ ਚਟਣੀ ਕੁੱਟਣੀ ਕੁੱਟਣੀ ਆ ਅੱਜ ਮਾਸਾ।
ਆਹੋ, ਮੈਂ ਇਹੋ ਜਿਹਾ ਕੰਮ ਬਥੇਰੇ ਕਰਦੀ ਹਾਂ।
ਹੋ ਹੋ ਆਂਟੀ ਦਾ ਤਾਂ ਜੀ ਕਰਦਾ, ਆਂਟੀ ਨੇ ਵਿਆਹ ਦੀ ਰੋਟੀ ਭਾਰੀ ਖਾ ਖਾ ਕੇ।
ਖਾਧੀ ਆ ਨਾ, ਆਹੋ, ਤੇ ਮੈਂ ਹੁਣ ਫਿਰ ਹਾਜ਼ਮਾ ਕਰੀਏ ਮਾੜਾ ਜਿਹਾ।
ਤੇਜ਼
ਸੱਟ ਵਟਾ।
ਹੂੰ, ਤੇਜ਼ ਵਧੀਆ ਕਰੀਏ, ਫੇਰ ਖਾਣ ਜੋਗੇ ਹੋ ਜਾਈਏ ਕਿ।
ਹੋ ਜੀਏ। ਨਹੀਂ, ਨਾਰਦਾਨਾ ਜਿਹੜਾ ਵਾ ਨਾ ਆਪਣੇ ਲੀਵਰ ਨੂੰ ਕਰ ਦਿੰਦਾ ਵਾ ਠੀਕ।
ਹੂੰ। ਸਹੀ ਕਰਦਾ ਵਾ।
ਹੁਣ ਅੱਜ ਕੱਲ ਤੇ ਅੰਗਰੇਜ਼ੀ ਬੜੀ ਚੱਲ ਪਈ ਆ, ਉਹ ਕੀ ਕਰ ਦਿੰਦਾ, ਵਾਸ਼ ਕਰ ਦਿੰਦਾ। ਨਾਰਦਾਨਾ ਇੰਨੀ ਵਧੀਆ ਚੀਜ਼ ਆ।
ਚੀਜ਼ ਵਾ।
ਜਦੋਂ ਪਹਿਲਾਂ ਆਮ ਲੋਕੀ ਸ਼ਰਾਬ ਸ਼ਰੂਬ ਪੀ ਲੈਂਦੇ ਹੁੰਦੇ ਸੀ ਤੇ ਦਸਾਂ ਕੁ ਦਿਨਾਂ ਬਾਅਦ ਚਟਨੀ ਕੁੱਟ ਕੇ ਖਾ ਲੈਂਦੇ ਹੁੰਦੇ ਸੀ।
ਖਾ ਲੈਂਦੇ ਹੁੰਦੇ ਤੇ ਫੇਰ ਸੈੱਟ ਹੋ ਜਾਣਾ, ਫੇਰ ਤੁਰ ਪੈਣਾ ਉਸੇ ਕੰਮ ਨੂੰ। ਹੁਣ ਤੇ ਭਾਵੇਂ ਉਸ ਤਰ੍ਹਾਂ ਇੱਕ ਗੱਲ ਆਪਾਂ ਬੰਦਿਆਂ ਨੂੰ ਦਿੰਨੇ ਨਾ ਆਪਾਂ ਬਦਨਾਮੀ ਵੀ ਬੰਦੇ ਇਦਾਂ ਖਾਂਦੇ ਤੇ ਆਹ ਕੁਛ ਹੁੰਦਾ ਵਾ, ਤੇ ਬੁੱਢੀਆਂ ਕਿਹੜੀਆਂ ਉਹੋ ਜਿਹੀਆਂ ਚੀਜ਼ਾਂ ਖਾਂਦੀਆਂ ਹਨਾ, ਜਿਹੜੇ ਬੁੱਢੀਆਂ ਦੇ ਹੁੰਦੇ।
ਹਾਂ ਹਾਂ। ਨਹੀਂ ਆਂਟੀ, ਹੁਣ ਹੋਣ ਡੇ ਸਾਰਿਆਂ ਦੇ, ਸਾਰਿਆਂ ਦੇ ਹੋਣ ਡੇ, ਕੋਈ ਨਹੀਂ ਬਚਿਆ ਇਹ ਕੰਮ।
ਸਾਰਿਆਂ ਦੇ ਹੋਣ ਡਏ ਆ। ਹੁਣ ਇਹਨਾਂ ਨੇ ਮਨਪ੍ਰੀਤ ਕੇ ਘਰ ਸਾਰਿਆਂ ਨੇ ਕਰਾਏ ਚੈੱਕ ਤੇ ਸਾਰਿਆਂ ਦੇ ਹੀ ਆਏ ਵੀ ਲੀਵਰ ਫੈਟੀ ਕਿਸੇ ਦਾ ਕੋਹ। ਤੇ ਜੇ ਹੁਣ ਅਸੀਂ ਕਰਾਉਣ ਜਾਵਾਂਗੇ ਤੇ ਸਾਡਾ ਉਦੋਂ ਵੀ ਵੱਧ ਆਉਣਾ ਵਾ।
ਹਾਂ ਹਾਂ। ਹਾਏ, ਮੇਰਾ ਵੀ ਆ, ਰਘਬੀਰ ਦਾ ਵੀ ਆ।
ਕਿੱਥੋਂ ਟੈਸਟ ਕਰਾਏ ਤੁਸੀਂ?
ਅਸੀਂ ਤਾਂ ਵੈਸੇ ਤੇ ਇੱਥੋਂ ਹੀ ਕਰਾਏ। ਉਹ ਤੇ ਜਿੱਦਾਂ ਇੱਕ ਤੇ ਕਾਰਡ ਵਾਲਾ ਹੁੰਦਾ ਹੋਊਗਾ ਹਨਾ, ਉਹ ਨੀ ਮੈਨੂੰ ਪਤਾ, ਪਰ ਇੱਕ ਉਹ ਨੋਰਮਲ ਚੀਜ਼ ਜਿਹੜੀ ਆ ਜਾਂਦੀ, ਉਹ ਆ ਹੀ ਗਈ ਆ ਵੀ ਹੈਗਾ ਵਾ ਫੈਟੀ ਲੀਵਰ।
ਹੂੰ। ਸ਼ੁਰੂਆਤ ਦਾ ਪਤਾ ਲੱਗ ਜਾਂਦਾ ਵਾ।
ਹੁਣ ਇਹ ਲੈਵਲ ਦਾ ਨਹੀਂ ਨਾ ਪਤਾ, ਇਹ ਪਤਾ ਵੀ ਫੈਟੀ ਲੀਵਰ ਆ ਇਹ ਪਤਾ।
ਆ ਪਰ ਇਹਨਾਂ ਦੇ ਪਤਾ ਨਾ। ਆ ਅਸੀਂ ਵੀ ਅਸੀਂ ਵੀ ਕਰਾਉਣੇ, ਅਸੀਂ ਨਹੀਂ ਕਰਾਇਆ ਹਜੇ ਤੱਕ ਟੈਸਟ ਕੋਈ ਵੀ।
ਹੁਣ ਜਦੋਂ ਬੱਚੇ ਆਪਣੇ ਪੀਜ਼ੇ ਬਰਗਰ ਖਾਂਦੇ ਆ, ਉਹਨਾਂ ਦੇ ਤੇ ਆਮ ਹੀ ਹੋ ਜਾਂਦੇ ਆ ਹਨਾ।
ਹੋਣੇ ਹੋਣੇ ਆ, ਬਿਨਾਂ ਦੱਸੇ ਹੀ ਹੋ ਜਾਣੇ ਆ ਕਿ ਗੱਲ ਕਾਹਦੀ ਆ।
ਇਹ ਸਾਦੀ ਰੋਟੀ ਤੇ ਰਹਿ ਨਹੀਂ ਗਈ।
ਨਹੀਂ ਰਹਿ ਗਈ, ਪਰਹੇਜ਼ ਚਾਹੀਦਾ ਕਰਨਾ। ਰਾਣੋ ਪਰੌਂਠੀ ਬਣਾਉਣ ਲੱਗੀ?
ਨਾ ਨਾ, ਮੈਂ ਰੋਟੀਆਂ ਸਾਦੀਆਂ ਪਕਾਉਂਦੀ ਕਿੱਥੇ, ਖਾਣੀ ਆ ਲਾਦਾ।
ਹਾਂ। ਅੱਛਾ ਅੱਛਾ। ਨਹੀਂ ਨਹੀਂ।
ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦੇ ਹਾਂ ਕਿ ਤੁਸੀਂ ਸਾਰੇ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋਵੋਗੇ।
ਹੋਰ ਸੁਣਾਓ, ਠੀਕ ਠਾਕ ਜੀ?
ਅੱਜ ਲੱਗਦੀ ਲੱਗ ਗਈ ਆ ਧੁੱਪ।
ਤੂੰ ਤੇ ਬੜੀ ਤੂੰ ਬੜੀ ਪਾਵਰ ਬੈਂਕ ਰੱਖੀ, ਕੀ ਗੱਲ, ਤੇਰਾ ਜ਼ਿਆਦਾ ਬਿਜ਼ਨਸ ਚੱਲਦਾ ਵਾ?
ਪਾਵਰ ਬੈਂਕ ਨਹੀਂ, ਸਪੀਕਰ ਵਾ, ਮਾਈਕ ਵਾ।
ਅੱਛਾ, ਭੁਲੇਖਾ ਲੱਗ ਗਿਆ ਅੰਕਲ ਨੂੰ।
ਅੰਕਲ ਨੂੰ ਭੁਲੇਖਾ ਲੱਗਾ, ਮਾਈਕ ਵਾ ਇਹ।
ਅੱਛਾ, ਮੈਂ ਕਿਹਾ ਪਾਵਰ ਬੈਂਕ ਵਾ।
ਨਹੀਂ ਨਹੀਂ ਨਹੀਂ, ਇਹ ਤਿੰਨਾਂ ਫੋਨਾਂ ਨੂੰ ਲੱਗ ਜਾਂਦੇ ਆ।
ਹਾਂ।
ਆਹ ਪਿੰਨ ਹੋਰ ਵਾ, ਆਹ ਬਦਲੀ ਜਾਂਦੀ ਇਹਦੀ।
ਆਹ ਜਿਹੜੇ ਪਹਿਲੇ ਫੋਨ ਹੁੰਦੇ ਸੀ ਉਹਨਾਂ ਨੂੰ ਲੱਗ ਜਾਂਦੀ ਆ।
ਅੱਛਾ,
ਹਾਂਜੀ, ਇੱਕੋ ਜਿਹੇ ਤਿੰਨ ਵਾ ਇਹਦੇ ਵਿੱਚ।
ਇੱਕੋ ਜਿਹੀ ਸਾਰਾ ਕੁਛ।
ਕਿੰਨੇ ਦੀ ਆਈ ਪੂਰੀ ਇਹ, ਕਿੰਨੇ ਦਾ ਸੈੱਟ ਹੀ?
ਇਹ ਅੰਕਲ ਆਈ ਘਰੇ ਪਚਾਨਵੇਂ ਸੌ ਰੁਪਈਏ ਦੀ।
ਵਧੀਆ ਚੀਜ਼ ਆ ਫਿਰ ਕੇ।
ਹਾਂਜੀ
ਬੜੀ ਹੀ ਮਹਿੰਗੀਆਂ ਵੈਸੇ ਚੀਜ਼ਾਂ ਮਿਲਦੀਆਂ ਓਏ।
ਅੰਕਲ, ਇਹ ਤੋਂ ਵੀ ਮਹਿੰਗੀਆਂ ਹੈਗੀਆਂ, ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੇ ਮਾਈਕ ਵੀ ਹੈਗੇ ਸੀ, ਪਰ
ਆਹ ਤੇ ਵੀਡੀਓ ਬਣਾਉਣੀਆਂ ਸੌਖੀਆਂ ਕਿਤੇ।
ਕਿੰਨੀ ਵਾਰ ਹਨਾ ਮੈਂ ਖਰਾਬ ਬੜੀ ਛੇਤੀ ਹੋ ਜਾਂਦੇ ਫਿਰ ਵੀ ਉਦਾਂ।
ਅਸੀਂ ਕਿਹਾ ਆਹੋ ਠੀਕ ਵਾ। ਆਹ ਸਾਲ ਕੀ ਕੱਢਿਆ ਨਾ, ਇਹ ਵੀ ਹੁਣ ਥੋੜ੍ਹਾ ਜਿਹਾ ਡੈ ਪਏ ਗੜਬੜ ਕਰਨ।
ਹੂੰ ਤੇ ਕਿੰਨੇ ਖਰਚੇ ਆ, ਤੇ ਭੈਣ ਭਰਾ ਕਹਿ ਦਿੰਦੇ ਵੀ ਆਹੋ ਤੁਸੀਂ ਤੇ ਗੱਲਾਂ ਕਰਦੇ ਆ ਪੈਸੇ ਬਣਾਉਣ ਨੂੰ ਉਹ ਅਜੇ ਆ ਹਨਾ।
ਅੱਛਾ,
ਆਹ ਤੇ ਹੁਣ ਆਹ ਫੋਨ ਵੀ ਮੇਰਾ ਵਿਚਾਰਾ ਡਿਆ ਵਾ ਸਤਿ ਸ੍ਰੀ ਅਕਾਲ ਕਰਨ ਮੈਨੂੰ।
ਕੀ ਕਰਨ, ਅੱਖਾਂ ਮਾਰਦਾ, ਅੱਖਾਂ ਮਾਰਦਾ ਫੋਨ ਵੀ।
ਆਹੋ
ਨਹੀਂ ਨਹੀਂ, ਤੇ ਪੈਸਿਆਂ ਦੀ ਤੇ ਜ਼ਰੂਰਤ, ਪੈਸਿਆਂ ਦਾ ਕਰਕੇ ਸਾਰੀ ਦੁਨੀਆ ਦਿਨ ਰਾਤ ਇੱਕ ਕੀਤੀ ਹੈ ਲੋਕਾਂ ਨੇ।
ਬਿਲਕੁਲ ਜੀ ਬਿਲਕੁਲ।
ਹਰ ਇੱਕ ਬੰਦੇ ਦੀ ਤੇ ਜਨਾਨੀ ਦੀ ਦੌੜ ਪੈਸੇ ਪਿੱਛੇ ਦੌੜ ਵਾ, ਸੜਕ ਦੇ ਪਿੱਛੇ ਕਿਉਂ, ਘਰਾਂ 'ਚ ਵੀ ਦੌੜ ਪੈਸੇ
ਸੜਕ ਦੇ ਉੱਤੇ ਦੌੜ ਪੈਸੇ ਪਿੱਛੇ ਹੀ ਉਹ।
ਆਂਟੀ ਦੀ ਗੱਲ ਪਤਾ ਕੀ ਹੋ
ਪਿੱਛੇ ਹੀ ਆ।
ਘਰਾਂ 'ਚ ਵੀ ਆ।
ਗਈ ਆ, ਜ਼ਮਾਨਾ ਇੰਨਾ ਐਡਵਾਂਸ ਹੋ ਗਿਆ ਵਾ ਕਿ ਪੈਸੇ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਕਰਦਾ।
ਹੂੰ।
ਮੈਂ ਆਪਣੀ ਤੁਹਾਨੂੰ ਹਾਸੇ ਵਾਲੀ ਗੱਲ ਸੁਣਾਉਣਾ, ਉਦੋਂ ਆ YouTube ਦਾ ਤੇ ਪਤਾ ਹੀ ਨਹੀਂ ਹੁੰਦਾ ਸਾਨੂੰ, ਤੇ ਮੈਂ ਮਿਲ 'ਚ ਹੀ ਜਾਂਦਾ ਹੁੰਦਾ, ਤੇ ਮੇਰੀ ਜੋਬ ਹੁੰਦੀ ਕਿ ਜਿੱਦਾਂ ਛੇ ਮਹੀਨੇ ਸਿਆਲ 'ਚ ਜਾਣਾ ਤੇ ਛੇ ਮਹੀਨੇ ਘਰ, ਉਦੋਂ ਮੈਨੂੰ ਅੱਧੀ ਤਨਖਾਹ ਮਿਲਦੀ ਹੁੰਦੀ ਘਰ।
ਹੂੰ। ਹੂੰ।
ਤੇ ਅਮਰਤ ਨੂੰ ਸਕੂਲੇ ਪਾਇਆ, ਇਹਨੇ ਵੀ ਸਕੂਲੋਂ ਆਉਣਾ, ਮੈਂ ਘਰੇ ਹੋਣਾ, ਨਾਲ ਚਲੋ ਵਾਹੀ ਦਾ ਕੰਮ ਹੀ ਛੇ ਸੱਤ ਪਾਣੀ ਮੇਰੇ ਕੋਲ ਠੇਕੇ ਤੇ ਹੁੰਦੀਆਂ, ਕੋਈ ਆਪਣੀਆਂ ਸੀ, ਤੇ ਹੁਣ ਵਾਹੀ ਦੇ ਪੈਸੇ ਤੇ ਛੇ ਮਹੀਨੇ ਆਉਣੇ ਆ।
ਹੂੰ। ਹੂੰ।
ਤੇ ਇਹਨੇ ਕਦੀ ਅਮਰਤ ਨੇ ਚੀਜ਼ ਮੰਗਣੀ ਨਾ, ਐਂ ਕਹਿਣਾ ਪੁੱਤ ਕੋਈ ਨਹੀਂ ਖਲੋ ਜਾ, ਝੋਨਾ ਪੱਕਣ ਵਾਲਾ ਵਾ ਉਦੋਂ ਲੈ ਦਾਂਗੇ, ਜਾਂ ਕਣਕ ਆਊਗੀ ਉਦੋਂ ਲੈ ਦਾਂਗੇ, ਤੇ ਗੰਨੇ ਲਾਉਣਗੇ ਉਦੋਂ ਲੈ ਦਾਂਗੇ।
ਅੱਛਾ,
ਇੱਕ ਵਾਰੀ ਮੈਨੂੰ ਕਹਿੰਦਾ, ਉਹ ਭਰਾਵਾ ਕੋਈ ਕੰਮ ਧੰਦਾ ਕਰ ਲਿਆ ਕਰ, ਸਾਡੇ ਕੋਲ ਝੋਨਾ ਕਣਕ ਡੀਕਿਆ ਜਾਂਦਾ।
ਹਾਂ ਹਾਂ,
ਆਹੋ ਠੀਕ ਆ ਫਿਰ ਕਿ ਛੇ ਮਹੀਨੇ ਕੌਣ ਵੇਂਦਾ ਰਵੇ ਗਾੜੀ ਉਦੋਂ ਤੇ ਨਿਆਣੇ ਨੂੰ।
ਠੀਕ ਆ ਠੀਕ ਆ।
ਤੇ ਬਲਜੀਤ ਵੀ ਗਾੜੀ ਹੱਥ ਕਹਿੰਦੀ, ਆਹ ਵੇਖ ਲਓ ਹਜੇ ਪੂੰਗ ਜਿਹਾ ਹਜੇ ਪੰਜਾਂ ਕੁ ਸਾਲਾਂ ਦਾ ਸੀ ਉਦੋਂ ਘਰੇ,
ਹਾਂ,
ਹੂੰ ਹੂੰ।
ਤੇ ਆਂਦਾ ਵੇਖ ਲਓ ਇਹਦੇ ਕੰਮ ਹੋਣੀ, ਆਂਦਾ ਆਂਦਾ ਕੋਈ ਕੰਮ ਧੰਦਾ ਕਰ ਲਿਆ ਕਰ, ਸਾਡੇ ਕੋਲ ਛੇ ਮਹੀਨੇ ਡੀਕਿਆ ਜਾਂਦਾ।
ਆਹੋ ਠੀਕ ਆ।
ਸਹੀ ਗੱਲ ਵਾ, ਪਰ ਹੁਣ ਤੇ ਨਾਲੋਂ ਨਾਲ ਨਹੀਂ ਸਰਦਾ।
ਨਿਆਣੇ ਦਾ ਤਾਂ ਕੰਮ ਇਹ ਆ ਵੀ ਨਿਆਣੇ ਦੇ ਚੀਜ਼ ਮੰਗਣੀ ਮੰਗਣੀ।
ਨਿਆਣੇ ਦੇ ਰੋਜ਼ ਦੇ ਖਰਚੇ, ਤੇ ਇਹ ਹੈ ਕਿ ਮਾਂ ਪਿਓ ਵੀ ਹੁਣ ਕੀ ਕਰਨ, ਖਰਚੇ
ਹੂੰ। ਔਖਾ ਵਾ।
ਖਰਚੇ ਨਾ,
ਬੜੇ ਹੋ ਗਏ ਆ।
ਹੂੰ।
ਖਰਚੇ ਜ਼ਿਆਦੇ ਵੱਧ ਗਏ ਆ ਤੇ ਆਮਦਨ ਘਟ ਗਈ ਆ।
ਬਾਕੀ ਅੱਗੇ ਅੰਕਲ ਦੀ ਗੱਲ ਹੁੰਦੀ ਕਿ ਕੋਈ ਢਿੱਲ ਮੱਠ ਹੋਣੀ ਨਾ ਤੇ ਔੜ ਪੌੜ ਕਰ ਲੈਣੀ ਬੀਬੀਆਂ ਨੇ ਘਰ।
ਹੂੰ।
ਹੁਣ ਸਿਆਣਾ ਬੰਦਾ ਘਰ 'ਤੇ ਰਹਿ ਨਹੀਂ ਗਿਆ, ਔੜ ਪੌੜ ਵਾਲੀ ਕਹਾਣੀ ਗਈ ਆ ਮੁੱਕ।
ਰਘਵੀਰ, ਪਤਾ ਗੱਲ ਕੀ ਆ, ਅੱਗੇ ਇਹੀ ਵੀ ਅੱਗੇ ਚਲੋ ਸਾਦਾ ਸੁਭਾਅ ਤੇ ਸਾਦਾ ਹੀ ਪਰਿਵਾਰ ਤੇ ਸਾਦਾ ਹੀ ਖਾਣਾ ਹੁੰਦਾ ਹੈ।
ਸਾਦਾ ਹੀ ਖਾਣਾ,
ਹੁਣ ਕਾਰਨ ਪਤਾ ਕੀ ਬਣ ਗਿਆ? ਹੁਣ ਕਾਰਨ ਪਤਾ ਕੀ ਬਣ ਗਿਆ? ਸਾਡੇ ਕੱਲੇ ਕੱਲੇ ਜੀ ਕੋ ਮੋਬਾਈਲ ਹੋ ਗਏ, ਖਰਚੇ ਵੱਧ ਗਏ।
ਮੋਬਾਈਲ, ਖਰਚੇ ਵੱਧ ਗਏ
ਮੋਟਰਸਾਈਕਲ ਇੱਕ ਕੱਲੇ ਕੱਲੇ ਕੋ ਮੋਟਰਸਾਈਕਲ ਹੋ ਗਿਆ, ਉਹ ਵੀ ਖਰਚੇ ਵੱਧ ਗਏ।
ਕੱਲੇ ਕੱਲੇ ਕੋ। ਹਾਂਜੀ,
ਹਰ ਇੱਕ ਚੀਜ਼ ਦਾ ਖਰਚਾ ਤਾਂ ਅਸੀਂ ਆਪ ਵਧਾ ਲਿਆ।
ਹੁਣ ਅਸੀਂ ਪਿਓ ਪੁੱਤ ਵਾਂ ਤੇ ਮੁੰਡੇ ਕੋ ਮੋਟਰਸਾਈਕਲ ਵੱਖਰਾ, ਮੇਰੇ ਕੋ ਵੱਖਰਾ,
ਤੇ ਸੁ- ਰੋਟੀ ਸਾਨੂੰ ਖਾਣ ਨੂੰ ਮਿਲੇ ਚਾਹੇ ਨਾ ਮਿਲੇ, ਪਰ ਕੱਪੜੇ ਅਸੀਂ ਬ੍ਰਾਂਡਡ ਪਾਉਣੇ ਆ।
ਇਹ ਤਾਂ ਗੱਲ ਹੈ।
ਤੇ ਫੋਨ ਵੀ,
ਖਰਚੇ ਖਰਚੇ ਅਸੀਂ ਆਪੇ ਵਧਾ ਲਏ ਨਾ।
ਫੋਨ ਦਾ ਸਵੇਰੇ ਰੀਚਾਰਜ ਮੁੱਕਣਾ ਹੁੰਦਾ ਸੀ, ਅੱਠ ਘੰਟੇ ਛੇ ਘੰਟੇ ਨਹੀਂ ਉਡੀਕਦੇ ਅਸੀਂ, ਕਹਿੰਦੇ ਇੱਕ ਦਿਨ ਪਹਿਲੋਂ ਹੋ ਜੇ।
ਆਂਟੀ ਰਾਤ ਨੂੰ ਮੈਨੂੰ ਦੱਸ ਦਿੰਦੀ ਕਿ ਰਘਬੀਰ ਸਿੰਘ ਰੀਚਾਰਜ ਕਰਦੀ, ਅੱਜ ਰਾਤ ਨੂੰ ਬਾਰਾਂ ਵਜੇ ਮੁੱਕ ਜਾਣਾ।
ਇਹ ਆਂਦਾ ਸਵੇਰੇ ਕਰਨਾ, ਮੈਂ ਨਹੀਂ ਨਹੀਂ ਹੁਣੇ ਕਰ।
ਇਹ ਇੱਕ ਮਿੰਟ ਮੈਂ ਆਂਟੀ ਦੀ ਗੱਲ ਸੁਣਾ ਵਾ।
ਐਡਵਾਂਸ ਹੀ ਕੰਮ ਚੱਲਦਾ। ਸੁਣਿਆ ਸੁਣਿਆ, ਚੱਲ ਉਹਨਾਂ।
ਸੋਣਾ ਉਹ।
ਸਤਿ ਸ਼੍ਰੀ ਅਕਾਲ ਰਾਜ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਕਿਸ ਤਰ੍ਹਾਂ?
ਠੀਕ ਠਾਕ ਜੇ?
ਹਾਂਜੀ, ਠੀਕ ਠਾਕ, ਤੁਸੀਂ ਦੱਸੋ ਕਿੱਦਾਂ?
ਲੱਗਣ ਡਿਆ ਪਿਆ ਝਾੜੂ ਪੋਚਾ?
ਹਾਂਜੀ, ਝਾੜੂ ਦਾ ਸਵੈਟਰ ਪਾਏ ਜੋ, ਤੁਹਾਨੂੰ ਬਹੁਤ ਠੰਡ ਲੱਗਣ ਡਈ ਆ।
ਸਾਨੂੰ ਤੇ ਬਹੁਤ ਠੰਡ ਲੱਗਣੀ, ਮੋਟਰਸਾਈਕਲ ਤੇ ਆਏ ਆ ਨਾ ਅਸੀਂ, ਫੰਡੇ ਗਏ ਮੋਟਰਸਾਈਕਲ ਤੇ ਹੀ,
ਘੰਟਾ ਆ ਗਿਆ ਅੱਡੇ ਤੋਂ ਹੋ ਕੇ ਮੂਹਰੇ ਆ ਗਿਆ।
ਠੀਕ ਠੀਕ ਵਾ।
ਦੋ ਮਿੰਟ
ਕਿਉਂਕਿ ਕਿੰਨਾ ਮੀਂਹ ਪਿਆ ਕੱਲ ਦਾ, ਗਲੇ ਕਿੰਨੇ ਪਏ ਆ।
ਬਹੁਤ ਗਲੇ ਬੜੇ ਪਏ ਜੋ।
ਉੱਥੇ ਜਾਣ ਬਸ।
ਤੇ ਸਾਹਿਬ ਕਹਿਣ ਡਏ ਵੀ ਮੇਰੇ ਸਿਰ ਨੂੰ ਪੀੜ ਹੋਣ ਡਿਆ ਵੀ ਇੰਨੀ ਹਵਾ ਪਈ ਆ ਮੋਟਰਸਾਈਕਲ ਤੇ।
ਤੇ ਮੀਂਹ ਤਾਂ ਕੱਲ੍ਹ ਸਾਰੀ ਦਿਹਾੜੀ ਹਟਿਆ ਹੀ ਨਹੀਂ।
ਹਟਿਆ ਨਹੀਂ ਸਾਰਾ ਦਿਨ ਹੀ।
ਬਹੁਤ ਮੀਂਹ ਪਿਆ, ਨਾਲ ਇੱਕ ਲਾਈਟ ਵੀ ਬੰਦ ਰਹੀ ਤੇ ਮੀਂਹ ਪਈ।
ਹੂੰ, ਬੱਤੀ ਵਾਕਿਆ ਬੰਦ ਰਹੀ, ਤਕਾਲੀ ਬੱਤੀ ਆਈ ਓ।
ਬੱਤੀ ਰਾਹੋ ਰਾਤੀ ਆਈ, ਫਿਰ ਬੱਤੀ ਘੱਟ ਹੋ ਗਈ ਸੀ, ਆ ਕੇ ਬੱਤੀ ਫੇਰ ਚਲ ਗਈ।
ਹੂੰ।
ਤੇ ਮੁੜ ਕੇ ਮੈਂ ਕਿਹਾ ਬੱਤੀ ਸਾਡੀ ਤਾਂ ਆਉਂਦੀ ਨਾ, ਕਿਹਾ ਕੱਲ੍ਹ ਤਾਂ ਸਾਰੇ ਦਿਨ ਨਹਾਉਣ ਖਣੋ ਬੈਠੇ ਰਹੇ, ਬੱਤੀ ਉਡੀਕਦੇ ਰਹੇ, ਬੱਤੀ ਆਉਂਦੀ।
ਆਹੋ, ਅਸੀਂ ਜਨਰੇਟਰ ਛੱਡ ਕੇ ਪਾਣੀ ਭਰਿਆ ਤੇ ਸਭ ਕੁਝ ਬੰਦ ਹੋ ਗਿਆ, ਪਾਣੀ ਮੁੱਕ ਗਿਆ।
ਨਹੀਂ ਆ ਤਾਂ ਨਹਾਉਣ ਦੀ ਭਰਾਵਾ ਛੁੱਟੀ ਕੀਤੀ ਕੱਲ ਸਾਰੇ।
ਨਹੀਂ, ਮੈਂ ਪੂਰੇ ਸਵਾ ਪੰਜ ਲਾ ਲਿਆ ਸੀ।
ਨਹੀਂ, ਇਹਨੇ ਝੂਠ
ਹੈਂ?
ਸੌ ਲੱਗੇ, ਸੌ ਲੱਗੇ।
ਇਹਨੇ ਝੂਠ ਬੋਲ।
ਕਿੰਨੇ ਵਜੇ?
ਸੱਚੀ ਰਾਤ ਆਈ ਆਪਾਂ ਤਾਂ ਸਾਰੇ ਛੁੱਟੀ
ਸਵਾ ਪੰਜ।
ਅੱਛਾ।
ਆ ਅਸੀਂ ਸਾਡਾ ਕੰਮ ਨਹਾਉਣ ਨਾਲ ਪੰਜ ਵਜੇ, ਸਾਢੇ ਪੰਜ ਤੱਕ ਨਿਬੜ ਜਾਂਦਾ।
ਤੇ ਹੀ ਕੱਲ।
ਉਦੋਂ ਪਾਣੀ ਹੈਗਾ ਸੀ ਨਾ ਗਰਮ।
ਉਹ ਮੈਂ ਰਾਤ ਨੂੰ ਗੀਜ਼ਰ ਫੁੱਲ ਗਰਮ ਕਰਕੇ ਨਾ ਫੇਰ ਬੰਦ ਕਰ ਦਿੰਦਾ ਹੁੰਦਾ।
ਸਾਡੀ ਮਨਦੀਪ ਨੇ ਸਿਰ ਪਿੰਡੇ ਨਹਾ ਲਿਆ ਸਵੇਰੇ ਸਵਾਤੇ, ਮੈਂ ਕਿਹਾ ਤੂੰ ਗਰਮ ਪਾਣੀ ਦਾ ਲਾਹ ਲੈ ਲਿਆ।
ਨਹੀਂ ਨਹੀਂ, ਸਾਡਾ ਵੀ ਪਾਣੀ ਗਰਮ ਹੈਗਾ ਸੀ, ਰਾਤੀ ਮੈਂ ਭਾਂਡੇ ਮਾਂਜ ਲਏ ਤੇ ਉਹ ਠੰਡਾ ਥੋੜਾ ਹੋ ਗਿਆ ਘੱਟ, ਤੇ ਮੁੜ ਕੇ ਮੈਂ ਜੇ ਮੁੜ ਕੇ ਠੰਡੇ ਪਾਣੀ ਨਾਲ ਨਹਾ ਕੇ ਫਿਰ ਬਿਮਾਰ ਹੋਣਾ, ਮੈਂ ਰਹਿਣ ਦੇ, ਇੱਥੇ ਕਿਹੜੀ ਆਪਾਂ ਕੋਈ ਗੱਲ ਨਹੀਂ, ਬਾਬੇ ਦਾ ਵਾਹਿਗੁਰੂ ਵਾਹਿਗੁਰੂ ਕਰਨਾ, ਚੱਲ ਓਦਾਂ ਹੀ ਕਰ ਲੈਂਦੇ ਮੂੰਹ ਜ਼ਬਾਨੀ।
ਹੂੰ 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 ਕਰ ਲੈਨੇ, ਉਹ ਤੇ ਹੈ ਹੀ ਆ। ਤੇ ਬਾਕੀ ਇਹ ਆ ਵੀ ਹੁਣ ਇਹ ਆ ਮੀਂਹ ਪੈ ਗਿਆ।
ਨਾਲੇ ਮਹਾਰਾਜ ਨੇ ਦਿੱਤਾ ਹੀ ਆ, ਕੋਈ ਗੱਲ ਨਹੀਂ, ਨਹਾਤੇ ਦੀ ਕਿਹੜੀ ਗੱਲ ਵਾ ਹਨਾ, ਮਹਾਰਾਜ ਦਾ ਨਾਮ ਲੈਣਾ ਤੇ ਓਦਾਂ ਹੀ ਲੱਲੀ ਦਾ ਵਾ।
ਹੂੰ। ਉਹ ਤੇ ਹੈ ਹੀ ਆ।
ਹਾਂਜੀ ਹਾਂਜੀ, ਹੌਸਲਾ।
ਤੇ ਮੀਂਹ ਪੈ ਗਿਆ ਤੇ ਦਿਨ ਵੀ ਲੱਗ ਗਿਆ ਨਾ।
ਹਾਂ, ਉਹਦਾ ਨਹਾਉਣ ਧੋਣ ਦਾ ਸਵਾਤੇ ਕਰ ਲਈਦਾ, ਮੁੜ ਕੇ ਦਿਨੇ ਨਹਾਈਏ ਤੇ ਠੰਡ ਲੱਗਦੀ ਆ, ਤੇ ਸਵਾਤੇ ਨਹਾ ਲਈਦਾ ਵਾ।
ਠੰਡ ਲੱਗਦੀ ਹੈ ਤੇ ਹੈ ਹੀ। ਹੋਰ।
ਤੇ ਹੁਣ ਕੱਲ ਫਿਰ ਬੱਤੀ ਨਹੀਂ ਆਈ ਤੇ ਫਿਰ ਹੁਣ ਕੀ ਕਰ ਸਕਦੇ ਹਨਾ।
ਚੱਲ ਅੱਛਾ, ਮਾਫੀ ਆ ਇੱਕ ਦਿਨ ਦੀ, ਕੋਈ ਨਹੀਂ, ਅੱਜ ਦੋ ਵਾਰ ਨਹਾ ਲਿਓ।
ਹਾਂ, ਚਲੋ ਕੋਈ ਗੱਲ ਨੀ, ਨਹੀਂ ਨਹਾ ਲਿਆ ਵਾ। ਇੱਕ ਵਾਰੀ ਬੜਾ, ਦੋ ਵਾਰੀ ਕਿੱਥੋਂ ਨਹਾਤਾ ਜਾਣਾ ਵਾ।
ਚਲ ਗਏ ਆ ਭਾਜੀ ਸਕੂਲੇ ਚਲ ਗਏ ਆ?
ਹਾਂਜੀ, ਗਏ ਸਕੂਲੇ।
ਅੱਛਾ ਅੱਛਾ।
ਹਾਂਜੀ।